I'm going to go to the house. I'm going to go to I'm not to go to the house. I'm going to go to I'm ਉਹ ਜਿਹੜਾ ਅਗਿਆਥਵੇਂ ਮਹੀਨੇ ਦੀ 24 ਤਰੀਕ ਨੂੰ ਤੇ ਪਹਿਲੇ ਮਹੀਨੇ ਦੀ 8 ਤਰੀਕ ਨੂੰ ਵਾਪਸ ਆ ਜਾਣਾ ਹੈ ਮੇਰੇ ਕੋਲ ਤੇ ਹਾਂ ਜੀ ਅਮੇ ਤੋਂ ਫੋਨ ਆ ਗਿਆ ਦੋ ਵਜੇ ਕਹਿੰਦਾ ਨਾ ਰੰਗੋ ਕੇ ਤੇ ਖਤਮ ਹੋ ਗਿਆ ਮੇਰਾ ਬੋਤ ਆ ਮਰ ਜਾਣੀ ਗਾ ਜਾ ਬੱਚਾ ਉਹਦਾ ਮਰੋ ਹੀ ਹੋਇਆ ਵਾਹ ਇੱਕ ਵਾਰ ਕਦੋਂ ਗੱਲ ਹੋਏਗੀ ਤੇ ਚਲੋ ਨਾ ਬਣੀ ਫੀਲਿੰਗ ਨਾ ਗੱਲ ਮੈਨੂੰ ਕਹਿੰਦਾ ਮੰਮੀ ਮੈਨੂੰ ਇਹ ਨਾ ਦੇ ਮੇਰੇ ਟਾਲੇ ਨੰਬਰ ਦੱਸ ਮੈਂ ਆਖਿਆ ਉਹ ਤਗਰੀ ਵੀ ਦਾ ਵੇਚ ਗਿਆ ਹੀ ਮੈਂ ਉਹ ਤੇ ਮੈਨੂੰ ਚੀਜ਼ਾਂ ਦੀ ਕੋਈ ਲੋੜ ਨਹੀਂ ਵੇ ਤੂੰ ਆਪ ਘਰ ਆ ਦੇ ਤੀ ਤੋ ਇਹ ਤੂੰ ਕਾ ਰਾਜਾ ਮੈਨੂੰ ਚੀਜ਼ਾਂ ਦੀ ਨਹੀਂ ਲੋੜ ਮੇਰੇ ਪੁੱਤ ਨੇ ਮੁਰਕੇ ਕੋਈ ਗੱਲ ਨਹੀਂ ਕੀਤੀ ਅਗਲੇ ਦਿਨ ਫੋਨ ਆਉਣਾ ਤੇ ਮੇਰਾ ਪੁੱਤ ਮੁੱਕ ਗਿਆ ਮੈਂ ਫੋਨ ਹੀ ਦੇਖਦੀ ਹੋਣਾ ਪਰ ਕੀ ਕਰਾਂ ਮੇਰੀ ਤੇ ਲੱਗੇ ਕਿ ਮੈਨੂੰ ਲੱਗਦਾ ਨਹੀਂ ਕਿ ਇੱਥੇ ਠੇਕਨੋ ਜਣਾ ਨੌਕਰੀਆਂ ਮਿਲਣ ਤੇ ਕੀ ਲੋੜ ਹੈ ਬਾਰੇ ਮੈਂ ਨਹੀਂ ਜਾਣੇ ਚਾਹੀਦੇ ਬਾਰ ਰੋਟੀ ਇੱਥੇ ਕਰਨ ਨੂੰ ਜਾਂਦਾ ਕੀ ਮੰਨ ਕਰਦੇ ਸਰਕਾਰ ਤੋਂ ਜੀ ਡੈੱਡ ਬੋਡੀ ਵੀ ਆਉਣੀ ਹੈ ਹਾਂ ਜੀ ਮੇਰਾ ਬੁੱਤ ਕਰ ਹੋਣਾ ਚਾਹੀਦਾ ਨੋ ਦਾਂਜ ਕੀ ਨਹੀਂ ਆਉਣਾ ਨਹੀਂ ਜੀ ਕੀ ਆਉਣਾ ਮੇਰਾ ਪੁੱਤ ਜੇ ਵਾਈ ਗੁਰਦੀ ਦਾ ਖਾਲਸਾ ਵਾਈਸ ਜੀ ਬਖਤੇ ਬੱਚਾ ਜਗਰਾਤ ਸਿੰਘ 3 ਸਾਲ ਪਹਿਲਾਂ ਪੁਰਤਕਾਰ ਵਿੱਚ ਗਿਆ ਹੈ ਦੋ ਦਿਨ ਪਹਿਲਾਂ ਆਉਂਦੀ ਡੈਥ ਹੋ ਗਈ ਸੜਕਾਂ 'ਤੇ ਦੇ ਉਤੇ ਐਕਸੀਡੈਂਟ ਹੋ ਗਿਆ ਮੌਕੇ ਤੇ ਹੀ ਮੌਤ ਹੋ ਗਈ ਆ ਜੀ ਕਲ ਕਰਕੇ ਅਸੀਂ ਪਰਿਵਾਰ ਦੇ ਨਾਲ ਸਾਰੇ ਪਿੰਡ ਦੇ ਵਿੱਚ ਬਹੁਤ ਸੋਗ ਦੀ ਲਹਿਰ ਵੀ ਘਣੀ ਚੱਲ ਰਹੀ ਹੈ ਬਹੁਤ ਦੁਖਦਈ ਇਹ ਕੰਮ ਹੈ ਆਇਸ ਕਰਕੇ ਆਈ ਪੰਜਾਬ ਸਰਕਾਰ ਨੂੰ ਤੇ ਸੈਂਟਰ ਸਰਕਾਰ ਨੂੰ ਬੇਨਤੀ ਕਰਦੇ ਆ ਤੇ ਉਹਨਾਂ ਦੀ ਜਿਹੜੀ ਬੇ ਆ ਉਹ ਪਰਿਵਾਰ ਨੂੰ ਉਹਦੀ ਮਾਤਾ ਆ ਵਿਚਾਰੀ ਵਿਧਵਾ ਆ 30 ਸਾਲ ਤੋਂ ਨੇ ਛੋੜ ਛੋੜੇ ਬੱਚੇ ਪਾਲਦੇ ਆ ਹੁਣ ਬੱਚਾ ਕਮਾਉਣ ਵਾਸਤੇ ਗਿਆ ਸੀ ਤੇ ਘਰ ਉਹਨੇ ਆਉਣਾ ਸੀ 8 ਤਰੀਕ ਦੀ ਜਾਂ 8 ਜਨਵਰੀ ਦੀ ਉਹ ਵੀ ਤਰੀਕ ਸੀ ਤੇ ਆਉਣ ਤੋਂ ਪਹਿਲਾਂ ਹੀ ਵਿਚਾਰੇ ਦੀ ਜੋ ਡੈਥ ਹੋ ਗਈ ਆ ਇਹ ਕਰਕੇ ਅਸੀਂ ਬੇਨਤੀ ਕਰਦੇ ਆ ਉਦੇਸ਼ ਮੰਤਰੀ ਨੂੰ ਕਿ ਤੁਹਾਡੇ ਜ਼ਿਲ੍ਹੇ ਦੇ ਐਮਪੀ ਸਰਦਾਰ ਸੁਖਵਿੰਦਰ ਸਿੰਘ ਜੀ ਰੰਧਾਵਾ ਸਾਹਿਬ ਸੈਸ਼ਨ ਚੱਲਣ ਡਿਆ ਸੈਸ਼ਨ ਦੇ ਵਿੱਚ ਉਹਨੇ ਇਹ ਮੁੱਦਾ ਠਾ ਕੇ ਤੇ ਬੱਚੇ ਦੀ ਜੋ ਦੇ ਆ ਉਹ ਦੀ ਡੈੱਡ ਬਾਲਦੀ ਆ ਉਹ ਜਲਦੀ ਤੋਂ ਜਲਦੀ ਗੁਰਦਾਸਪੁਰ ਦੇ ਵਿੱਚ ਪਿੰਡ ਰਾਇਚੱਕ ਪਹੁੰਚਾਈ ਗਏ ਅਸੀਂ ਬੇਨਤੀ ਕਰਦੇ ਆ ਬੜਾ ਦੁਖੀ ਹਿਰਦੇ ਦੇ ਨਾਲ ਅਸੀਂ ਇਹ ਬੇਨਤੀ ਕਰਦੇ ਆਂ ਪੰਜਾਬ ਸਰਕਾਰ ਨੂੰ ਤੇ ਇਹ ਜਿਹੜਾ ਮੁੱਦਾ ਆ ਕਿ ਜਲਦੀ ਤੋਂ ਜਲਦੀ ਜਿਹੜੀ ਆ ਇਹ ਡੈੱਡ ਬਾਡੀ ਜਿਹੜੀ ਆ ਰਾਇ ਚੱਕਰ ਵਿੱਚ ਪਹੁੰਚਾਈ ਜਾਇਆ ਉਹਦੀ ਮਾਂ ਉਹਦਾ ਭਰਾ ਉਹਦਾ ਛੋਟਾ ਜਿਹਾ ਬੱਚਾ 3 ਸਾਲ ਦਾ ਉਹਨੇ ਵਿਚਾਰੇ ਦਾ ਜਨਮੇ ਵੀ ਬਾਅਦ ਦੇ ਵਿੱਚ ਹੋਇਆ ਉਹਨੇ ਆਪਣੇ ਪਿਓ ਦਾ ਕੁਝ ਨਹੀਂ ਵੇਖਿਆ ਫੋਨ ਦੇ ਉੱਤੇ ਵੇੰਦਾ ਰਿਹਾ ਇਹ ਕਰਕੇ ਅਸੀਂ ਬੇਨਤੀ ਕਰਦੇ ਆਂ ਕਿ ਜਲਦੀ ਤੋਂ ਜਲਦੀ ਜਿਹੜੀ ਆ ਤੇ ਇਹ ਨਾ ਲੰਮੇ ਲੰਮੇ ਸਮੇਂ ਦਾ 10 15 ਦਿਨ ਲੱਗ ਜਾਣ ਤੇ ਹਫਤੇ ਦੇ ਅੰਦਰ ਅੰਤਰ ਜੋੜੀ ਜਦਿ ਡੈੱਡ ਬਾਡੀ ਆ ਉਹ ਪਿੰਡ ਬਚਾਈ ਜਾਏ ਤੋਦੀ ਉਹਨੂੰ ਰੀਤੀ ਰਿਵਾਜਾਂ ਦੇ ਨਾਲ ਉਹਦਾ ਸੰਸਕਾਰ ਕੀਤਾ ਜਾਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਰਕਾਰਾਂ ਨੂੰ ਜੇ ਕੋਈ ਲੋਨਸ ਕਰਾਉਣਾਂ ਨੂੰ ਸਿਰ ਜਗ੍ਹਾ ਦੇ ਤੇ ਟੀਮ ਹੋ ਗਿਆ ਵਦੇਸਾਂ ਦੇ ਬੇਸਾਂ ਸਰਕਾਰਾਂ ਵਾਅਦੇ ਕਰਕੇ ਆਉਂਦੀਆਂ ਆ ਦਿੰਦੀਆਂ ਕੁਝ ਨਹੀਂ ਬੱਚਿਆਂ ਨੂੰ ਰੋਟੀ ਰੋਟੀ ਵਾਸਤੇ ਬੱਚਿਆਂ ਵਾਸਤੇ ਵਿਦੇਸਾਂ 'ਚ ਜਾਣਾ ਪੈਂਦਾ ਆ ਤੇ ਅੱਜ ਵੇਖੋ ਕੀ ਹਾਲ ਹੋਣ ਡਿਆ ਡੇਢ-ਡੇਢ ਦੋ ਘੰਟੇ ਪਹਿਲਾਂ ਐਕਸੀਡੈਂਟ ਹੋਇਆ ਤੇ ਸੜਕ ਦੇ ਉੱਤੇ ਪਿਆ ਰਿਆ ਬੱਚਾ ਫੇਰ ਕਿ ਦੂਰ-ਦੂਰ ਦੀ ਪੁਲਿਸ ਆਈ ਆ ਫੇਰ ਉਹ ਲੈ ਕੇ ਗਏ ਆ ਇਹ ਕਰਕੇ ਅਸੀਂ ਬੇਨਤੀ ਕਰਦੇ ਆ ਸਰਕਾਰ ਨੂੰ ਕੱਲੇ ਵਾਅਦੇ ਨਾ ਕਰਕੇ ਆਓ ਇਹ ਵਾਅਦਿਆਂ ਨੂੰ ਨਿਭਾਓ ਵੀ ਜੇ ਇੱਥੇ ਸਭ ਕੁਝ ਹੋਏ ਤੇ ਫੇਰ ਕੀ ਲੋੜ ਆ ਜਾਨ ਦੀ ਦੀ ਹਾਂਜੀ ਤੇ ਇਹ ਕਰਕੇ ਆਪਾਂ ਬੇਨਤੀ ਕਰਾਂਗੇ ਜਿਹੜੀ ਵੀ ਸਰਕਾਰ ਆ ਜਿਹੜੀ ਸਰਕਾਰ ਗੁੰਦੀ ਆ ਗਾਂਉਂਦੀਆਂ ਜਾਂਦੀਆਂ ਰਹਿੰਦੀਆਂ ਆ ਇਹਨਾਂ ਨੂੰ ਇਹਨਾਂ ਨੂੰ ਇੱਥੇ ਦੋ ਕਾਰੋਬਾਰ ਇਹਨਾਂ ਨੂੰ ਨੌਕਰੀਆਂ ਦੋ ਤੇ ਮਾਮਾ ਦੇ ਕੋਲ ਆਪਣੇ ਪੁੱਤ ਰਹਿਣ ਜੇ ਆਪਣੇ ਬੱਚਿਆਂ ਦੇ ਕੋਲ ਆਪਣਾ ਬਾਪ ਰਹੇ ਇਹ ਕਰਕੇ ਇਹਨਾਂ ਨੇ ਦੁੱਖ ਦੀ ਘੜੀ ਬਹੁਤ ਜ਼ਿਆਦਾ ਵੇਖੀ ਆ ਇਸ ਇਹਦਾ ਇਹਨਾਂ ਦਾ ਬਾਪ ਮਿਹਤੀ 32 ਸਾਲ ਹੋ ਗਿਆ ਪੂਰਾ ਹੋ ਗਿਆ ਛੋਟੇ ਛੋਟੇ ਬੱਚੇ ਆ ਮੇਰੇ ਲਾ ਕੇ ਉਹਨਾਂ ਦਾ ਬ੍ਰਦਰ ਆ ਇਹ ਛੋਟਾ ਜਿਹਾ ਹੋਵੇ ਸਾਢੇ 3 ਸਾਲ ਦਾ ਤੇ ਜਦੋਂ ਉਹਦੀ ਡੈਥ ਹੋ ਗਈ ਮਾਂ ਨੇ ਬੜੀ ਮੁਸ਼ਕਲ ਪਾਲਿਆ ਇਹਨੂੰ ਪਾਲ ਕੇ ਪਤਾ ਨਹੀਂ ਕਿਤਨਾ ਉੱਥੇ ਇਕੱਲੇ ਆਇਆ ਕਿਤਨਾ ਪੈਸੇ ਚੁੱਕੇ ਆ ਕੀ ਕੀਤਾ ਆ ਪਿਆਰੀ ਵੇਤੀ ਆ ਤੇ ਬੱਚਾ ਆਪਣਾ ਜਿਹੜਾ ਉਹਦਾ ਸੈੱਟ ਹੋਇਆ ਸੀ ਉਹਨਾਂ ਦਾ ਆਪਣੇ ਬੱਚਿਆਂ ਨੂੰ ਮਾਂ ਨੂੰ ਭਰਾਵਾਂ ਨੂੰ ਮਿਲਣ ਵਾਸਤੇ ਆਉਣਾ ਸੀ ਤੇ ਉਹਦੀ ਵਿਚਾਰੇ ਦੀ ਡੈਥ ਹੋ ਗਈ ਆ ਬਹੁਤ ਦੁਖਦਈ ਗੱਲ ਆ ਪਰ ਅਸੀਂ ਬੇਨਤੀ ਕਰਦੇ ਆ ਤੇ ਤੁਸੀਂ ਜਲਦੀ ਬਹੁਤ ਜਲਦੀ ਉਹਨਾਂ ਦਾ ਜਿਹੜਾ ਸਰੀਰ ਆ ਅੰਤਮ ਸਰੀਰ ਜਿਹੜਾ ਉਹ ਰਾਜ ਚੱਕ ਵਿੱਚ ਪਹੁੰਚਾਓ ਵਾਹਿਗੁਰੂ ਜੀ ਦਾ ਖਾਤੋ ਸਵਾਹੀ